ਹਾਂਜੀ, ਅੱਜ ਮੈਂ ਮਿਤੀ 19 ਅਪ੍ਰੈਲ 2025 ਨੂੰ ਮੇਰੇ ਵੱਲੋਂ ਜ਼ਿਲ੍ਹਾ ਕਪੂਰਥਲਾ ਦੀ ਮੰਡੀਆਂ ਦੀ ਚੈਕਿੰਗ ਕੀਤੀ ਗਈ ਜੀ। ਜ਼ਿਲ੍ਹਾ ਕਪੂਰਥਲਾ ਦੀਆਂ ਮੰਡੀਆਂ ਕੁੱਲ ਸਾਡੀਆਂ ਪੰਜ ਮਾਰਕੀਟ ਕਮੇਟੀਆਂ, ਜਿਹਦੇ ਵਿੱਚ 37 ਸੈਂਟਰਸ ਨੇ ਤੇ 29 ਪ੍ਰਾਈਵੇਟ ਯਾਰਡ ਘੋਸ਼ਿਤ ਕੀਤੇ ਗਏ ਨੇ, ਤਾਂ ਜੋ ਜਿਹੜੀ ਕਿਸੇ ਵੀ ਜ਼ਿਮੀਂਦਾਰ ਨੂੰ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਾ ਆਵੇ, ਵੱਧ ਤੋਂ ਵੱਧ ਉਹਨਾਂ ਨੂੰ ਜਗ੍ਹਾ ਮਿਲੇ ਆਪਦੀ ਕਣਕ ਢੇਰੀ ਕਰਨ ਲਈ। ਤੇ ਹੁਣ ਤੱਕ ਜਿੰਨੀ ਵੀ ਸਾਡੀ ਕਪੂਰਥਲੇ ਜ਼ਿਲ੍ਹੇ ਵਿੱਚ ਆਮਦ ਹੋਈ ਹੈ, ਉਹ ਤੋਂ 95% ਖਰੀਦ ਕੀਤੀ ਜਾ ਚੁੱਕੀ ਹੈ। ਮੇਰੇ ਵੱਲੋਂ ਪਰਸਨਲ ਤੌਰ ਤੇ ਕਪੂਰਥਲਾ, ਫਗਵਾੜਾ ਦੀਆਂ ਮੰਡੀਆਂ ਦੀ ਵਿਜ਼ਿਟ ਕੀਤੀ ਗਈ। ਸਾਰੇ ਜਿਹੜੇ ਅਰੇਂਜਮੈਂਟ ਹੈ ਮਾਰਕੀਟ ਕਮੇਟੀਆਂ ਵੱਲੋਂ, ਜ਼ਿਲ੍ਹਾ ਮੰਡੀ ਅਫਸਰ ਜੀ ਕਪੂਰਥਲਾ ਵੱਲੋਂ ਵਧੀਆ ਢੰਗ ਨਾਲ ਕੀਤੇ ਗਏ ਹੈ, ਜਿਹਦੀ ਅਰੇਂਜਮੈਂਟ ਚੈੱਕ ਕਰਨ ਤੋਂ ਬਾਅਦ ਮਨ ਵੀ ਖੁਸ਼ ਹੋਇਆ ਤੇ ਮੈਂ ਇਹਨਾਂ ਦੀ ਸ਼ਲਾਘਾ ਵੀ ਕੀਤੀ। ਬਾਕੀ ਕਿਸੇ ਟਾਈਪ ਦੀ ਕੋਈ ਦਿੱਕਤ ਆਊਗੀ, ਉਹਦੇ ਲਈ ਜ਼ਿਲ੍ਹਾ ਮੰਡੀ ਅਫਸਰ ਜੀ ਨੂੰ, ਸਕੱਤਰ ਮਾਰਕੀਟ ਕਮੇਟੀ ਸਾਹਿਬਾਨ ਨੂੰ ਹਦਾਇਤ ਕਰ ਦਿੱਤੀ ਗਈ ਹੈ ਪੰਜਾਬ ਮੰਡੀ ਬੋਰਡ ਦੇ ਆਦੇਸ਼ਾਂ ਦੇ ਅਨੁਸਾਰ ਕਿ ਜ਼ਿਮੀਂਦਾਰ ਨੂੰ ਕਿਸੇ ਟਾਈਪ ਦੀ ਮੰਡੀ ਦੇ ਵਿੱਚ ਕੋਈ ਦਿੱਕਤ ਨਾ ਆਉਣ ਦਿੱਤੀ ਜਾਵੇ। Thank you ਜੀ।